ਗੁਰਦਾਸਪੁਰ 'ਚ ਖੰਡ ਘਿਓ ਦਾ ਵਪਾਰ ਕਰਨ ਵਾਲੇ ਇੱਕ ਵਪਾਰੀ ਚੰਦਨ ਮੁਨੀ ਤੋਂ ਨੌਜਵਾਨਾਂ ਨੇ ਅੱਖਾਂ ਵਿੱਚ ਮਿਰਚਾਂ ਪਾ ਕੇ ਦੁਕਾਨ ਤੋਂ 50,000 ਰੁਪਏ ਦੀ ਨਗਦੀ ਖੋਹੀ। ਨਗਦੀ ਖੋਹ ਕੇ ਹੋਏ ਫਰਾਰ। ਆਸ-ਪਾਸ ਦੇ ਲੋਕਾਂ ਨੇ ਖੋਹ ਕਰਨ ਵਾਲੇ ਨੌਜਵਾਨਾਂ ਨੂੰ ਫੜਨ ਦੀ ਕੀਤੀ ਕੋਸ਼ਿਸ਼। ਭੱਜਦੇ ਹੋਏ ਦਾ ਡਿੱਗਿਆ ਫੋਨ, ਲੋਕਾਂ ਨੇ ਫੋਨ ਪੁਲਿਸ ਦੇ ਕੀਤਾ ਹਵਾਲੇ। ਤਸਵੀਰਾਂ ਹਨ ਗੁਰਦਾਸਪੁਰ ਦੀਆਂ, ਜਿੱਥੇ ਇੱਕ ਖੰਡ ਘਿਓ ਦੇ ਵਪਾਰੀ ਦੀਆਂ ਅੱਖਾਂ 'ਚ ਮਿਰਚਾਂ ਪਾ ਕੇ 50,000 ਨਗਦੀ ਖੋਹ ਕੇ ਲੁਟੇਰੇ ਫਰਾਰ ਹੋ ਗਏ। ਆਸ-ਪਾਸ ਦੇ ਲੋਕਾਂ ਨੇ ਖੋਹ ਕਰਨ ਵਾਲੇ ਨੌਜਵਾਨ ਫੜਨ ਦੀ ਕੋਸ਼ਿਸ਼ ਕੀਤੀ। ਇਸ ਮੌਕੇ ਪਹੁੰਚੇ ਥਾਣਾ ਗੁਰਦਾਸਪੁਰ ਸਿਟੀ ਦੇ SHO Davinder ਪ੍ਰਕਾਸ਼ ਨੇ ਕਿਹਾ ਕਿ ਆਰੋਪੀ ਨੌਜਵਾਨ ਦੀ ਪਹਿਚਾਣ ਹੋ ਚੁੱਕੀ ਹੈ ਤੇ ਉਸ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਂ ਜੀ ਚੰਦਰ ਮੁਨੀ ਆ ਜੀ, ਫਰਮ ਮਹਾਜਨ ਸ਼ੂਗਰ ਸਟੋਰ ਹੈ। ਮੈਂ ਇੱਥੇ ਦੁਕਾਨ ਤੇ ਬੈਠਾ ਦਾ ਸੀ, ਇੱਧਰੋਂ ਮੁੰਡਾ ਇੱਕ ਆਇਆ, ਉਹਨੇ ਮੈਨੂੰ ਰੇਟ ਪੁੱਛਿਆ ਸੌਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਿਆ। ਮਿਰਚਾਂ ਮੁਰਚਾਂ ਮੇਰੇ ਰੱਖਿਆ ਹੋਇਆ ਪਾਈ ਆ, ਇਹ ਸਾਰੀਆਂ ਮਿਰਚਾਂ ਇੱਥੇ ਪਈ ਦੀਆਂ ਜੇ। ਤੇ ਜਿੱਲੇ ਮੈਂ ਰੌਲਾ ਪਾਇਆ ਤੇ ਉਹਦੇ ਮਗਰ ਮੁੰਡੇ ਨੱਠੇ ਤੇ ਉਹਦਾ ਮੋਬਾਈਲ ਡਿੱਗ ਗਿਆ ਤੇ ਅਸੀਂ ਮੋਬਾਈਲ ਫੜ ਲਿਆ ਉਹਦਾ।
ਕਾਹਦੇ ਤੇ ਸੀ ਉਹ?
ਉਹ ਪੈਦਲ ਆਇਆ ਜੀ, ਪੈਦਲ।
ਤੁਹਾਡੀ ਕਾਹਦੀ ਦੁਕਾਨ ਹੈ?
ਮੇਰੀ ਜੀ ਖੰਡ ਘਿਓ ਦੀ।
ਕਿੰਨੇ ਪੈਸੇ ਕੱਢ ਕੇ ਲੈ ਗਏ?
ਮਤਲਬ ਅੰਦਾਜ਼ਾ ਹੈਗਾ ਜੀ 50 ਤੋਂ 60 ਹਜ਼ਾਰ ਰੁਪਈਆ ਜੀ।
ਕੋਈ ਕੰਪਲੇਂਟ ਕੀਤੀ ਹੈ?
ਹਾਂਜੀ, ਕੰਪਲੇਂਟ ਕਰਤੀ ਹੈ ਜੀ। ਪੁਲਿਸ ਵਾਲੇ ਆਏ ਸੀ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਆ, ਉਹਨਾਂ ਕੋਲ ਫੋਨ ਆ, ਉਹਨਾਂ ਦਾ ਮੋਬਾਈਲ ਜਿਹੜਾ ਲੱਭਾ ਸੀ ਉਹਨਾਂ ਨੂੰ ਦਿੱਤਾ ਵਾ। ਔਰ 'ਚ ਸਾਰਾ ਹੈਗਾ ਕਿ ਆ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁੰਡੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁੰਡੇ ਨੂੰ ਫੜਨ ਤੇ ਜੋ ਵੀ ਸਾਡਾ ਨੁਕਸਾਨ ਆ ਜਿਹੜਾ ਉਹ ਦਿੱਤਾ ਜਾਵੇ।
ਹਾਂਜੀ, ਮੇਰੀ ਇਹ ਦੁਕਾਨ ਆ ਕੱਪੜੇ ਦੀ, ਤੇ ਇੱਕ ਬਾਈ ਬਾਹਰ ਖਲੋਤੇ ਰਹੇ ਤੇ ਇੱਧਰੋਂ ਮੁੰਡਾ ਇੱਕ ਆਇਆ ਇਹ ਦੁਕਾਨ ਤੇ, ਭਾਅ ਪੁੱਛੇ ਚੱਦਾ ਸੌਦਿਆਂ ਦਾ, ਤੇ ਸੌਦੇ ਉੱਠਣ ਲੱਗਾ ਤੇ ਉਹ ਰੇਤਾਂ ਦਾ ਮੱਟਾ ਪਾ ਕੇ ਤੇ ਪੈਸੇ ਖੋਹ ਕੇ ਲੈ ਗਿਆ 50-60 ਹਜ਼ਾਰ ਰੁਪਇਆ।
ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹ ਨਿਕਲਿਆ ਤੇ ਭੱਜ ਗਿਆ ਜੀ। ਚਿੱਟੀ ਜੱਟ ਪਾਈ ਦੀ ਹੈ, ਲੰਮਾ ਜਿਹਾ ਮੁੰਡਾ ਵਾ।
ਤੁਸੀਂ ਪਿੱਛਾ ਕੀਤਾ?
ਅੱਛਾ, ਨਹੀਂ, ਅਸੀਂ ਤੇ ਪਿੱਛੇ ਲੋਕਾਂ ਨੇ ਸਾਰੇ ਕੀਤਾ, ਲੇਬਰਾਂ ਵਾਲੇ ਨੇ, ਬਾਜ਼ਾਰ ਵਾਲੇ ਪਿੱਛਾ ਕੀਤਾ ਜੀ।
ਤੇ ਮੋਬਾਈਲ ਲੈ ਗਿਆ ਉਹਦਾ?
ਹਾਂ, ਮੋਬਾਈਲ ਜੇਬੇ ਰੋਜ਼ ਜਾ ਕੇ ਉਹ ਸੜਕ ਤੋਂ ਲੱਭਾ।
ਮੇਰੇ ਪਾਸ ਹੁਣ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮੁਨੀ ਜੀ ਦੀ ਦੁਕਾਨ ਹੈ ਜੋ ਕਿ ਇੱਥੇ ਕੱਦਾਂ ਵਾਲੀ ਮੰਡੀ ਦੇ ਵਿੱਚ ਹੈ। ਇਹ ਕਹਿ ਰਹੇ ਸੀ ਕਿ ਮੈਂ ਆਪਣੀ ਦੁਕਾਨ ਤੇ ਬਹਿ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਉਹ ਸੌਦਾ ਲੈਣ ਦੇ ਬਹਾਨੇ ਨਾਲ ਆਇਆ, ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਪੁੱਛੇ ਨੇ, ਰੇਟ ਵਗੈਰਾ ਪੁੱਛੇ ਨੇ ਔਰ ਉਸ ਤੋਂ ਬਾਅਦ ਇੱਕਦਮ ਇਹਨਾਂ ਝਪਟਾ ਮਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਹ ਕੇ ਲੈ ਗਿਆ। ਸੋ ਉਹ ਇਸੇ ਦੌਰਾਨ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੰਦੇ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਔਰ ਜਲਦੀ ਉਹਨੂੰ ਫੜ ਕੇ ਤੇ ਇਹਨਾਂ ਦਾ ਜਿਹੜੀ ਰਿਕਵਰੀ ਕਰਾਈ ਜਾਏਗੀ।